ਹਾਂਜੀ ਸਰ, ਇਹ ਜਿਹੜੇ ਅੱਜ ਦੋਸ਼ੀ ਫੜੇ ਨੇ, ਇਹ ਕਿੱਥੋਂ ਕਿੱਥੋਂ ਦੇ ਨੇ ਤੇ ਇਹ ਕਿੰਨਾ ਕਿੰਨਾ ਕੁ ਜਿਹੜਾ ਚਿੱਟਾ ਫੜਿਆ ਗਿਆ?
ਇਹ ਕੱਲ ਏਐਸਆਈ ਸਵਰਨ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਹੀ ਚਲਾ ਗਿਆ। ਤੇ ਹੁਣ ਕਰੀਬ 3 ਕੁ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੀ ਵਾਲੇ ਨਾਲ ਰਲ ਕੇ ਉਹਦੇ ਕੋਲੋਂ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤੇ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ ਚਾਰ FIR ਦਰਜ ਨੇ ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਆ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।
ਹਾਂਜੀ ਸਰ, ਇਹ ਜਿਹੜੇ ਅੱਜ ਦੋਸ਼ੀ ਫੜੇ ਨੇ, ਇਹ ਕਿੱਥੋਂ ਕਿੱਥੋਂ ਦੇ ਨੇ ਤੇ ਇਹ ਕਿੰਨਾ ਕਿੰਨਾ ਕੁ ਜਿਹੜਾ ਚਿੱਟਾ ਫੜਿਆ ਗਿਆ?
ਇਹ ਕੱਲ ਏਐਸਆਈ ਸਵਰਨ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਹੀ ਚਲਾ ਗਿਆ। ਤੇ ਹੁਣ ਕਰੀਬ 3 ਕੁ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੀ ਵਾਲੇ ਨਾਲ ਰਲ ਕੇ ਉਹਦੇ ਕੋਲੋਂ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤੇ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ ਚਾਰ FIRਆਂ ਦਰਜ ਨੇ। ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਆ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।
ਚਿੱਟਾ ਫੜਿਆ ਗਿਆ।
ਇਹ ਕੱਲ ASI ਸਰਵਣ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨੇ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇੱਥੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ। ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਚਲਾ ਗਿਆ। ਹੁਣ ਕਰੀਬ 3 ਕੁ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੀ ਵਾਲੇ ਨਾਲ ਰਲ ਕੇ ਉਹਦੇ ਕੋਲੋਂ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦਾ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤੇ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ ਚਾਰ FIRਆਂ ਦਰਜ ਨੇ। ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਆ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।